Preview, preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਸ਼੍ਰੀਨਗਰ ਪਹਿਲਗਾਮ 'ਚ ਹੋਏ ਪਾਕਿਸਤਾਨੀ ਅੱਤਵਾਦੀ ਹਮਲੇ ਦੇ ਵਿਰੋਧ 'ਚ ਗੋਲੀਆਂ ਨਾਲ ਸ਼ਹੀਦ ਹੋਏ ਸਤਾਈ ਭਾਰਤੀਆਂ ਦੀ ਆਤਮਿਕ ਸ਼ਾਂਤੀ ਲਈ ਫਤਿਹਗੜ ਚੂੜੀਆਂ ਵਿਖੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਸਰਦਾਰ ਤਿ੍ਰਪਤ ਰਾਜਿੰਦਰ ਸਿੰਘ ਬਾਜਵਾ ਦੀ ਅਗਵਾਈ 'ਚ ਕਾਂਗਰਸੀਆਂ ਵੱਲੋਂ ਵਿਸ਼ਾਲ ਕੈਂਡਲ ਮਾਰਚ ਕੱਢਿਆ ਗਿਆ, ਜੋ ਫਤਿਹਗੜ ਚੂੜੀਆਂ ਦੇ ਤਲਾਬ ਵਾਲਾ ਮੰਦਿਰ ਵਾਲਾ ਮੰ ਚੌਂਕ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਮੱਛੀ ਮੰਡੀ ਚੌਂਕ ਵਿਖੇ ਸਮਾਪਤ ਹੋਇਆ। ਇਸ ਮੌਕੇ ਸਰਦਾਰ ਤਿ੍ਰਪਤ ਰਜਿੰਦਰ ਸਿੰਘ ਬਾਜਵਾ ਅਤੇ ਵੱਖ-ਵੱਖ ਕਾਂਗਰਸੀ ਆਗੂਆਂ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਨੂੰ ਸਖਤ ਕਦਮ ਚੁੱਕਣਾ ਚਾਹੀਦਾ ਹੈ ਅਤੇ ਪਾਕਿਸਤਾਨ ਦੇ ਅੱਤਵਾਦੀਆਂ ਨੂੰ ਠੋਕਵਾਂ ਜਵਾਬ ਦੇਣਾ ਚਾਹੀਦਾ ਹੈ ਤਾਂ ਜੋ ਅੱਗੇ ਤੋਂ ਕੋਈ ਵੀ ਅਜਿਹਾ ਘਿਨਾਉਣਾ ਕੰਮ ਕਰਨ ਦੀ ਜੁਰਤ ਨਾ ਕਰ ਸਕੇ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਤਾਂ ਹਰ ਬੱਚਾ, ਬਜ਼ੁਰਗ, ਮਾਤਾਵਾਂ, ਭੈਣਾਂ ਇਸ ਗੱਲ ਲਈ ਤਿਆਰ ਨੇ। ਭੁਲੇਖਾ ਤੁਹਾਡਾ ਕੱਢ ਦਾਂਗੇ। ਇਹ ਬੁਜ਼ਦਿਲਾਂ ਵਾਲੀਆਂ ਲੜਾਈਆਂ ਬੰਦ ਕਰਕੇ, ਚੋਰੀ ਛਿਪੇ ਨਿਰਦੋਸ਼ਾਂ ਨੂੰ ਮਾਰਨਾ ਬੰਦ ਕਰਕੇ, ਸਿੱਧਾ ਚੈਲੰਜ ਕਰਕੇ ਤੁਸੀਂ ਆਓ ਤੇ ਤੁਹਾਨੂੰ ਸਮਝ ਆ ਜਾਏਗੀ ਕਿ ਤੁਹਾਡੀ ਔਕਾਤ ਕੀ ਹੈ। ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਤਿ੍ਰਪਤ ਰਜਿੰਦਰ ਸਿੰਘ ਬਾਜਵਾ ਜੀ ਨੂੰ, ਉਹ ਦੋ ਸ਼ਬਦ ਸਾਂਝੇ ਕਰਨ।
ਕਰਨ ਗਏ ਸੀ, ਟੂਰਿਸਟ ਸਨ, ਉਹਨਾਂ ਨੂੰ ਮਾਰਿਆ ਗਿਆ। ਉਹਦੇ ਰੋਸ ਵਜੋਂ ਅਸੀਂ ਅੱਜ ਸਾਰੇ ਸ਼ਹਿਰ ਵਾਸੀ ਪਾਰਟੀ ਬਾਜੀ ਤਾਂ ਉੱਠ ਕੇ, ਧਰਮਾਂ ਤੋਂ ਤਾਂ ਉੱਠ ਕੇ, ਸਾਰੇ ਹਿੰਦੁਸਤਾਨੀ ਅਸੀਂ ਇਕੱਠੇ ਹੋ ਕੇ ਆਪਣੇ ਗੁਆਂਢੀ ਮੁਲਕ ਨੂੰ ਦੱਸਣਾ ਚਾਹੁੰਦੇ ਹਾਂ, ਇਸ ਮਸਲੇ 'ਚ ਨਾ ਕੋਈ ਸਾਡੀ ਪਾਰਟੀ ਹੈ, ਨਾ ਕੋਈ ਸਾਡਾ ਧਰਮ ਹੈ। ਅਸੀਂ ਸੈਂਟਰ ਸਰਕਾਰ ਦੇ ਮਗਰ ਖੜੋਤੇ ਹਾਂ। ਜੋ ਸੈਂਟਰ ਸਰਕਾਰ ਐਕਸ਼ਨ ਕਰੇਗੀ, ਅਸੀਂ ਉਹਦੇ ਨਾਲ ਆ। ਪਰ ਇਹ ਜੋ ਸ੍ਰੀਨਗਰ 'ਚ ਹੋਇਆ, ਬਹੁਤ ਮੰਦਭਾਗਾ। ਪਰਮਾਤਮਾ ਕਰੇ ਉਸ ਮੁਲਕ ਨੂੰ ਸੁਮੱਤ ਆਵੇ। ਨਿਹੱਥਿਆਂ ਨੂੰ ਮਾਰਨਾ ਕੋਈ ਕੋਈ ਬੁਜ਼ਦਿਲੀ ਵਾਲਾ ਕੰਮ ਹੈ, ਕੋਈ ਦਲੇਰੀ ਨਹੀਂ।
ਭਾਰਤ ਮਾਤਾ ਕੀ।
ਪਹਿਲਗਾਮ 'ਚ ਘਟਨਾ ਵਾਪਰੀ ਆ, ਦੁਖਦਾਈ ਘਟਨਾ, ਅੱਜ ਕੈਂਡਲ ਮਾਰਚ ਵੀ ਕੱਢਿਆ, ਸਾਰਿਆਂ ਨੂੰ ਕਿਸ ਤਰ੍ਹਾਂ ਦੇ?
ਦੇਖੋ, ਜਿਹੜਾ ਪਹਿਲਗਾਮ ਤੇ ਘਟਨਾ ਹੋਈ ਆ, ਜਿਹੜੇ ਨਿਰਦੋਸ਼ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰਾਂ ਨਾਲ ਪੀੜ ਸਾਂਝੀ ਕਰਦਿਆਂ ਹੋਇਆਂ, ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝੇ ਕਰਦਿਆਂ ਹੋਇਆਂ ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ, ਕਿਉਂਕਿ ਬਾਣੀ 'ਚ ਲਿਖਿਆ, ਜੋ ਪੜੋਸੀ ਕੇ ਹੁਆ ਉਹ ਆਪਣੇ ਵੀ ਜਾਨ। ਜੇ ਅੱਜ ਤੇਰੇ ਕਿਸੇ ਗੁਆਂਢੀ ਨਾਲ ਗੱਲ ਹੋਈ ਆ ਤੇ ਖੁਸ਼ ਨਾ ਹੋ, ਕਿਸੇ ਦਿਨ ਤੇਰੇ ਨਾਲ ਵੀ ਹੋ ਸਕਦੀ। ਇਹ ਭਾਣਾ ਕਿਸੇ ਹਿੰਦੁਸਤਾਨੀ ਨਹੀਂ ਵਰਤ ਸਕਦਾ। ਤੇ ਅੱਜ ਸਾਡਾ ਵੇਲਾ ਵਾ ਸਾਰੀਆਂ ਪਾਰਟੀਆਂ ਛੱਡ ਕੇ, ਸਾਰੇ ਧਰਮ ਛੱਡ ਕੇ, ਇੱਕ ਹਿੰਦੁਸਤਾਨੀ ਬਣ ਕੇ ਇਸ ਦੁੱਖ ਦੇ ਵਿੱਚ ਉਹਨਾਂ ਪਰਿਵਾਰਾਂ ਨਾਲ ਖਲੋਈਏ ਤੇ ਮੁਲਕ ਦੀ ਸਰਕਾਰ ਨਾਲ ਖਲੋਈਏ। ਸੈਂਟਰ ਸਰਕਾਰ ਕੀ ਐਕਸ਼ਨ ਲੈਂਦੀ ਨਹੀਂ ਲੈਂਦੀ ਉਹਨਾਂ ਦਾ ਕੰਮ ਆ, ਪਰ ਅਸੀਂ ਸਾਰੀਆਂ ਪਾਰਟੀਆਂ ਛੱਡ ਕੇ, ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ, ਕੁਛ ਨਹੀਂ, ਅਸੀਂ ਅੱਜ ਇੱਕ ਹਿੰਦੁਸਤਾਨੀ ਹੋਣ ਦੇ ਨਾਤੇ ਇਸ ਐਕਸ਼ਨ, ਜੋ ਐਕਸ਼ਨ ਕਰਕੇ ਉਹਨਾਂ ਨਾਲ ਖਲੋਤੇ ਆ ਤੇ ਇੱਕ ਦੁੱਖ ਸਾਂਝਾ ਕਰਨ ਲਈ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ।
ਘਟਨਾ ਤੋਂ ਬਾਅਦ ਅ, ਭਾਰਤ ਪਾਕਿਸਤਾਨ ਦੇ ਜੰਗ ਵਰਗੇ ਵੀ ਹਾਲਾਤ ਬਣ ਗਏ ਆ, ਸਾਡਾ ਸਰਹੱਦੀ ਏਰੀਆ।
ਦੇਖੋ, ਜੰਗ ਦੇ ਹਾਲਾਤ ਬਣੇ ਨੇ, ਪਰ ਜੰਗ ਲੱਗਣੀ ਨਹੀਂ ਲੱਗਣੀ, ਕੀ ਐਕਸ਼ਨ ਕਰਨਾ ਸੈਂਟਰ ਸਰਕਾਰ ਦਾ ਕੰਮ। ਅਸੀਂ ਤਾਂ ਦੁੱਖ ਸਾਂਝਾ ਕਰਨ ਲਈ ਇਕੱਠੇ ਹੋਏ ਆ। ਕਿਹੋ ਜਿਹਾ ਐਕਸ਼ਨ ਕਰਨਾ ਇਹ ਦਿੱਲੀ ਵਾਲਿਆਂ ਦਾ ਫੈਸਲਾ, ਫੌਜਾਂ ਦਾ ਫੈਸਲਾ, ਅਸੀਂ ਉਹਨਾਂ ਦੇ ਨਾਲ।
ਬਾਈ ਅਪ੍ਰੈਲ ਨੂੰ ਪਹਿਲਗਾਮ ਵਿਖੇ ਜਿਹੜੀ ਪਾਕਿਸਤਾਨ ਘੁਸਪੈਠੀ ਅੱਤਵਾਦੀਆਂ ਵੱਲੋਂ ਸੈਲਾਨੀਆਂ ਤੇ ਇੱਕ ਸੈਰ ਕਰਨ ਗਏ ਨਿਹੱਥੇ ਲੋਕਾਂ ਤੇ ਉਹਨਾਂ ਦੀ ਇਨਸਾਨੀਅਤ ਤੋਂ ਗਿਰੀ ਹੋਈ ਘਟਨਾ ਕੀਤੀ ਹੈ, ਉਹਨਾਂ ਦਾ ਜਾਨ ਚਲੀ ਗਈ ਹੈ, ਉਹਨਾਂ ਦੀ ਹੱਤਿਆ ਕੀਤੀ ਹੈ। ਇਹ ਇੱਕ ਇਨਸਾਨੀਅਤ ਤੋਂ ਗਿਰੀ ਹੋਈ ਕਰਤੂਤ ਹੈ, ਕਲੰਕਿਤ ਕਰਨ ਵਾਲੀ ਗੱਲ ਹੈ। ਅਸੀਂ ਇਹਨਾਂ ਦੀ ਘੋਰ ਨਿੰਦਿਆ ਕਰਦੇ ਹਾਂ। ਇਸੇ ਰੋਸ ਵਜੋਂ ਅੱਜ ਅਸੀਂ ਸਰਦਾਰ ਤਿ੍ਰਪਤ ਸਿੰਘ ਬਾਜਵਾ ਜੀ ਐਮਐਲਏ ਸਾਹਿਬ ਫਤਿਹਗੜ ਚੂੜੀਆਂ ਦੀ ਰਹਿਨੁਮਾਈ ਦੇ ਵਿੱਚ ਫਤਿਹਗੜ ਚੂੜੀਆਂ ਵਿਖੇ ਕੈਂਡਲ ਮਾਰਚ ਕੀਤਾ ਹੈ ਤੇ ਅਸੀਂ ਭਾਰਤ ਸਰਕਾਰ ਦੇ ਬਿਲਕੁਲ ਨਾਲ ਚਟਾਨ ਵਾਂਗੂ ਖੜੇ ਹਾਂ, ਇਸ ਤੇ ਸਾਰੇ ਇਕੱਠੇ ਹਾਂ ਅਤੇ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਅੱਤਵਾਦੀਆਂ ਦੇ ਖਿਲਾਫ ਪਛਾਣ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਅਮਨ ਤੇ ਸ਼ਾਂਤੀ ਤੇ ਅਖੰਡਤਾ ਦੀ ਭਾਰਤ ਨੂੰ ਤੋੜਨ ਦੀ ਜੁਰਤ ਨਾ ਕਰੇ।
ਪੁਲਵਾਮਾ ਦੇ ਵਿੱਚ ਹੋਇਆ ਆ, ਪਾਕਿਸਤਾਨ ਦੀ ਨਿੰਦਣਯੋਗ ਘਟਨਾ ਜੀ ਵੇਖੋ, ਯਾਤਰੀਆਂ ਨੂੰ ਵਿਚਾਰੇ ਜਿਹੜੇ ਘੁੰਮਣ ਫਿਰਨ ਗਏ ਸੀ, ਨਿਰਦੋਸ਼ੀਆਂ ਨੂੰ ਮਾਰਨਾ ਕੋਈ ਚੰਗੀ ਗੱਲ ਨਹੀਂ ਗੀ। ਮੈਂ ਤਾਂ ਬਹੁਤ ਨਿੰਦਾ ਕਰਦਾ ਪਾਕਿਸਤਾਨ ਦੀ ਵੀ ਬੇਕਸੂਰ ਵਿਚਾਰੇ ਲੋਕ ਆ ਜਿਹੜੇ, ਉਹਨਾਂ ਨੂੰ ਅਸੀਂ ਕਿਸੇ ਦਾ ਨਵਾਂ ਵਿਆਹ ਆ, ਕਿਸੇ ਦਾ ਬੱਚਾ, ਕਿਸੇ ਦਾ ਪਿਓ ਨੂੰ ਮਾਰ ਦੇਣਾ, ਅਗਲੇ ਖੁਸ਼ੀ ਮਨਾਉਣ ਗਏ ਆ, ਬਹੁਤ ਨਿੰਦਨਯੋਗ ਗੱਲ ਆ ਜੀ। ਇਸ ਤਰ੍ਹਾਂ ਦੀਆਂ ਘਟਨਾ ਤੋਂ ਪਾਕਿਸਤਾਨ ਨੂੰ ਗੁਰੇਜ਼ ਕਰਨਾ ਚਾਹੀਦਾ। ਮੈਂ ਹੀ ਜਿੱਦਾਂ ਬਾਜਵਾ ਸਾਹਿਬ ਨੇ ਕਿਹਾ ਸੀ, ਸੈਂਟਰ ਗਵਰਨਮੈਂਟ ਦੇ ਨਾਲ ਆ, ਜੋ ਵੀ ਡਿਸੀਜਨ ਲਊਗਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅਸੀਂ ਭਾਰਤ ਸਰਕਾਰ ਦੇ ਨਾਲ ਆ।
ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ, ਇਹ ਕੈਂਡਲ ਮਾਰਚ ਜਿਹੜੇ ਸਾਡੇ ਨਿਰਦੋਸ਼ ਨਿਹੱਥੇ ਹਿੰਦੁਸਤਾਨੀਆਂ ਨੂੰ ਪਹਿਲਗਾਮ ਦੇ ਵਿੱਚ ਕਾਇਰਾਂ ਵਾਂਗੂ, ਬੁਜ਼ਦਲਾਂ ਵਾਂਗੂ ਆ ਕੇ ਪਾਕਿਸਤਾਨੀਆਂ ਨੇ ਮਾਰਿਆ, ਅੱਤਵਾਦੀਆਂ ਨੇ ਮਾਰਿਆ, ਇਹ ਉਹਨਾਂ ਦੇ ਰੋਸ ਵਿੱਚ ਅੱਜ ਸੜਕਾਂ ਤੇ ਸਾਰੇ ਫਤਿਹਗੜ ਚੂੜੀਆਂ ਦੇ ਨਗਰ ਨਿਵਾਸੀ ਸੜਕਾਂ ਤੇ ਆਏ। ਬੱਚੇ ਬੱਚੇ ਦੇ ਮਨ 'ਚ ਰੋਸ ਏ, ਹਰ ਵਰਗ ਦੇ ਵਿੱਚ ਰੋਸ ਏ, ਹਰ ਜਾਤੀ ਦੇ ਵਿੱਚ ਰੋਸ ਏ, ਕਿਉਂਕਿ ਇਹ ਕੋਈ ਬਹੁਤ ਵਧੀਆ ਕੰਮ ਨਹੀਂ ਇਹਨਾਂ ਨੇ ਕੀਤਾ, ਇਹ ਕੋਈ ਦਲੇਰੀ ਵਾਲਾ ਕੰਮ ਨਹੀਂ, ਇਹ ਬੁਜ਼ਦਿਲਾਂ ਵਾਲੀ ਹਰਕਤ ਏ ਕਿ ਨਿਹੱਥਿਆਂ ਨੂੰ ਆ ਕੇ ਮੈਂ ਹਰ ਵਾਰੀ ਬੁਜ਼ਦਿਲਾਂ ਵਾਂਗੂ ਘੁਸਪੇਟ ਕਰਕੇ ਆ ਕੇ ਤੇ ਮਾਰ ਕੇ ਜਾਂਦੇ ਨੇ। ਮਜ਼ਾ ਤੇ ਤਦ ਏ ਚੈਲੰਜ ਕਰਕੇ ਆਓ, ਬਹਾਦਰਾਂ ਵਾਲੀ ਲੜਾਈ ਲੜੋ, ਫਿਰ ਪਤਾ ਲੱਗੇ ਕਿ ਤੁਹਾਡੀ ਔਕਾਤ ਕੀ ਹੈ। ਇਹੀ ਗੱਲ ਏ ਜਿਹੜੀ ਅੱਜ ਕਰਨ ਵਾਸਤੇ ਹਰ ਹਿੰਦੁਸਤਾਨ ਦਾ ਨਾਗਰਿਕ ਸੜਕਾਂ ਤੇ ਆਇਆ ਦਾ, ਹਰ ਇੱਕ ਦੇ ਮਨ 'ਚ ਗੁੱਸਾ ਹੈ, ਰੋਸ ਹੈ। ਸੋ ਅਸੀਂ ਤੇ ਇਹੀ ਕਵਾਂਗੇ ਕਿ ਇਹ ਲੜਾਈ ਸਾਂਝੀ ਲੜਾਈ ਹੈ, ਕਿਸੇ ਜਾਤ ਦੀ ਪਾਰਟਿਕੂਲਰ ਜਾਂ ਕਿਸੇ ਪਾਰਟੀ ਦੀ ਲੜਾਈ ਨਹੀਂ, ਇਹ ਪੂਰੇ ਹਿੰਦੁਸਤਾਨ ਦੀ ਲੜਾਈ ਹੈ। ਇਹ ਹਿੰਦੁਸਤਾਨ ਦੇ ਨਾਲ ਉਹਨਾਂ ਨੇ ਗਲਤ ਕੀਤਾ, ਜਿਹੜੇ ਗਏ ਨੇ ਉਹਨਾਂ ਦਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅੱਜ ਰੋਸ ਆ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਜਿਹੜੀ ਪਹਿਲਗਾਮ ਹੁਣ ਆ ਡਰਪੋਕਾਨਾ ਹਮਲਾ ਕੀਤਾ ਆ ਪਾਕਿਸਤਾਨ ਦੇ ਅੱਤਵਾਦੀਆਂ ਨੇ, ਇਹ ਬੜੀ ਮਾੜੀ ਗੱਲ ਹੈ, ਬੜੀ ਮੰਦਭਾਗੀ ਗੱਲ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਉਹ ਕੱਲੇ ਕੱਲੇ ਟੈਰਰਿਸਟ ਨੂੰ ਲੱਭਿਆ ਜਾਵੇ ਔਰ ਕੱਲੇ ਕੱਲੇ ਨੂੰ ਸਜ਼ਾ ਦਿੱਤੀ ਜਾਵੇ। ਇਹ ਤੋਂ ਥੱਲੇ ਕੋਈ ਹੋਰ ਅਸੀਂ ਨਹੀਂ ਕਹਿੰਦੇ ਵੀ ਕੋਈ ਇਹਦਾ ਹੋਰ ਕੋਈ ਹੱਲ ਹੈਗਾ। ਟੈਰਰਿਸਟ ਜਿੰਨਾ ਚਿਰ ਨਹੀਂ ਮਰਦੇ, ਅਸੀਂ ਇਦਾਂ ਹੀ ਐਜੀਟੇਸ਼ਨ ਕਰਦੇ ਰਵਾਂਗੇ, ਅਸੀਂ ਇਦਾਂ ਹੀ ਬਾਜ਼ਾਰਾਂ 'ਚ ਆਉਂਦੇ ਰਵਾਂਗੇ, ਇਦਾਂ ਹੀ ਸਰਕਾਰ ਦੇ ਪੋਲ ਖੋਲ੍ਹਦੇ ਰਵਾਂਗੇ।